ਇੱਕ ਪਾਸੇ ਤੁਹਾਨੂੰ ਰਲੇਵਾਂ ਕਰਾਉਣ ਤੋਂ ਬਾਅਦ ਮਾਣ ਦਿੱਤਾ ਜਾਂਦਾ, ਸਰਪ੍ਰਸਤ ਬਣਾ ਦਿੱਤਾ ਜਾਂਦਾ, ਬਾਅਦ ਚ ਕਹਿੰਦੇ ਤੁਸੀਂ ਸਾਡੇ ਹੁਣ ਸਰਪ੍ਰਸਤ ਨਹੀਂ, ਸਰਪਲਸ ਹੋ ਗਏ, ਤਾਂ ਵਾਧੂ ਦੇ ਲੀਡਰ ਹੈ। ਤੁਹਾਡੇ ਲਈ ਜਿਹੜਾ ਫੈਸਲਾ ਲਿਆ ਗਿਆ ਤਾਜ਼ਾ ਤਾਜ਼ਾ, ਕਿ ਉਮੀਦ ਸੀ ਤੁਹਾਨੂੰ?
ਕੋਈ ਉਮੀਦ ਨਹੀਂ ਸੀ, ਮੈਨੂੰ ਮਜਬੂਰ ਹੋ ਕੇ ਕਹਿਣਾ ਪਿਆ, ਕਰਨਾ ਪਿਆ।
Sukhbir singh badal ਕਿਵੇਂ ਜ਼ਿੰਮੇਵਾਰ ਹੋ ਗਏ? ਤੁਸੀਂ ਵੀ ਤੇ ਮਲਾਈਆਂ ਛਕੀਆਂ ਸਰਕਾਰਾਂ 'ਚ, ਕਹਿੰਦੇ ਹਾਰਦੇ ਰਹੇ ਸੁਖਦੇਵ ਸਿੰਘ ਢੀਂਡਸਾ, ਤਾਂ ਵੀ ਅਸੀਂ ਭੇਜਦੇ ਰਹੇ ਪਾਰਲੀਮੈਂਟ।
ਮੈਂ ਤਾਂ ਮੈਂ ਤਾਂ ਇੱਕ ਵਾਰੀ ਹਰਿਆ। ਸਾਡੀ ਕੁਰਬਾਨੀ ਦੇਖੋ, ਅਸੀਂ ਤਾਂ ਜੇਲ੍ਹਾਂ ਕੱਟੀਆਂ, ਅਸੀਂ ਹਰੇਕ ਮੋਰਚਾ 'ਚ ਗਏ। ਸੁਖਬੀਰ ਨੇ ਅੱਜ ਤੱਕ ਕਿਸੇ ਮੋਰਚੇ 'ਚ ਗਿਆ?
ਮਹੇਸ਼ਇੰਦਰ ਸਿੰਘ ਗਰੇਵਾਲ ਖਾਸ ਕਰਕੇ ਉਹ ਤੁਹਾਡੇ ਤੇ ਬੜੇ ਸਵਾਲ ਚੁੱਕ ਗਏ, ਕਹਿੰਦੇ ਆਪਣੇ ਲਾਲਚਾਂ ਕਰ ਸਭ ਕੁਝ ਕਰ ਰਹੇ ਨੇ, ਪਾਰਟੀ ਕਰਕੇ ਨਹੀਂ।
ਗਰੇਵਾਲ ਦੀ ਉਹਨੂੰ ਚਾਪਲੂਸੀ ਕਰਨ ਤੋਂ ਬਾਅਦ ਉਹਦੇ ਕੋਲ ਹੈ ਕੁਛ? ਅੱਜ ਤੱਕ ਮੈਨੂੰ ਦੱਸ ਦਿਓ, ਉਹਦੇ ਟੀਵੀ ਬੰਦ ਕਰ ਦਿੰਦੇ ਲੋਕ। ਉਹਨੂੰ ਕਿੰਨਿਆਂ ਨੇ ਕਿਹਾ ਕਿ ਅਸੀਂ ਟੀਵੀ ਬੰਦ ਕਰ ਦਿੰਦੇ ਜਦੋਂ ਇਹਦਾ ਨਾਂ ਆਉਂਦਾ।
ਜੀ ਹੂੰ
ਉਹਦੀ ਮੇਰੇ ਨਾਲ ਗੱਲ ਕੀ ਕਰਦੇ ਹੋ ਤੁਸੀਂ?
ਹੂੰ
ਉਹਨੂੰ ਕੌਣ ਪੁੱਛਦਾ?
ਡੇਰੇ ਸਿਰਸੇ ਦੇ ਵਿੱਚ ਮੱਥਾ ਟੇਕਣ ਵਾਲੇ ਇਕੱਲੇ ਸੁਖਬੀਰ ਸਿੰਘ ਬਾਦਲ ਨਹੀਂ ਸੀ, ਢੀਂਡਸਾ ਦਲ ਵੀ ਜਾਂਦਾ ਰਿਹਾ।
ਕੋਈ ਜਾਂਦਾ ਹੋਣਾ, ਮੈਂ ਨਹੀਂ ਗਿਆ।
ਤੁਹਾਡੇ ਸੁਪੁੱਤਰ ਨਹੀਂ ਗਏ ਪਰਮਿੰਦਰ ਸਿੰਘ? ਜਦੋਂ ਤੱਕ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਹੈ ਆਪਾਂ ਨਹੀਂ ਰਲੇਵਾਂ ਕਰਨਾ, ਫਿਰ ਤੁਸੀਂ ਫੈਸਲਾ ਲੈ ਲਿਆ।
ਨਹੀਂ, ਫੈਸਲਾ ਇਸ ਕਰਕੇ ਲਿਆ ਵੀ ਪਾਰਟੀ ਮਰ ਗਈ ਸੀ।
Sukhbir singh badal ਵਿੱਚ ਇਹੋ ਜਿਹੀ ਕਿਹੜੀ ਕਮੀ ਹੈ ਤੁਹਾਨੂੰ ਉਹ ਪ੍ਰਧਾਨ ਦੇ ਤੌਰ ਤੇ ਪ੍ਰਵਾਨ ਹੀ ਨਹੀਂ ਹੈ?
ਕੋਈ ਸੁਖਬੀਰ ਨਾਲ ਨਹੀਂ, ਅਸੀਂ ਤਾਂ ਬਣਾਇਆ ਉਹਨੂੰ।
ਪੰਜਾਬ ਦੀ ਇਕਲੌਤੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜੋ ਕੁਝ ਚੱਲ ਰਿਹਾ ਸਾਰਿਆਂ ਦੇ ਸਾਹਮਣੇ ਹੈ, ਪਰ ਜਿਹੜੇ ਫੈਸਲੇ ਲਏ ਜਾ ਰਹੇ ਹੈ ਇਸ ਦੇ ਵਿੱਚ ਤਾਨਾਸ਼ਾਹੀ ਕੌਣ ਕਰ ਰਿਹਾ ਹੈ? ਕਿਸੇ ਨੂੰ ਅਖੌਤੀ ਤਾਨਾਸ਼ਾਹੀ ਕਿਹਾ ਜਾ ਰਿਹਾ ਤੇ ਕਿਸੇ ਨੂੰ ਕੁਝ ਹੋਰ। ਇਸ ਵਕਤ ਸ਼੍ਰੋਮਣੀ ਅਕਾਲੀ ਦਲ ਦੇ ਸਰਪ੍ਰਸਤ ਹੁਣ ਤੱਕ ਰਹੇ, ਜਿਨ੍ਹਾਂ ਨੂੰ ਪਾਰਟੀ ਦੇ ਵੱਲੋਂ ਕਿਹਾ ਗਿਆ ਕਿ ਹੁਣ ਉਹ ਸਰਪ੍ਰਸਤ ਨਹੀਂ ਸਰਪਲਸ ਨੇ, ਸਰਦਾਰ ਸੁਖਦੇਵ ਸਿੰਘ ਢੀਂਡਸਾ ਸਾਡੇ ਨਾਲ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਢੀਂਡਸਾ ਸਾਹਿਬ, ਤੁਹਾਡਾ ਇੱਕ ਲੰਮਾ ਸਮੇਂ ਦਾ ਤਜਰਬਾ ਸੀ, ਤੁਸੀਂ ਰੁੱਸੇ ਵੀ ਰਹੇ ਸ਼੍ਰੋਮਣੀ ਅਕਾਲੀ ਦਲ ਤੋਂ, ਆਪਣਾ ਇੱਕ ਦਲ ਬਣਾ ਲਿਆ, ਫਿਰ ਤੁਸੀਂ ਜਿਹੜੀ ਸ਼ਰਤ ਰੱਖੀ ਸੀ ਉਸ ਸ਼ਰਤ ਤੋਂ ਬਿਨਾਂ ਹੀ ਅੱਖੋਂ ਓਹਲੇ ਕਰਦੇ ਹੋਏ ਫਿਰ ਵਾਪਸ ਆ ਗਏ। ਹੁਣ ਤੁਹਾਡੇ ਲਈ ਜਿਹੜਾ ਫੈਸਲਾ ਲਿਆ ਗਿਆ ਤਾਜ਼ਾ ਤਾਜ਼ਾ, ਜਦੋਂ ਫੈਸਲਾ ਆਉਂਦਾ ਪਹਿਲਾ ਵਿਚਾਰ ਕੀ ਆਇਆ ਮਨ ਵਿੱਚ, ਕਿ ਉਮੀਦ ਸੀ ਤੁਹਾਨੂੰ?
ਨਹੀਂ, ਸਾਡਾ ਕੋਈ ਉਮੀਦ ਨਹੀਂ ਸੀ, ਮੈਨੂੰ ਮਜਬੂਰ ਹੋ ਕੇ ਕਹਿਣਾ ਪਿਆ, ਕਰਨਾ ਪਿਆ, ਕਿਉਂਕਿ ਸੁਧਾਰ ਕਰਨਾ ਪਾਰਟੀ ਦਾ ਹਰੇਕ ਦੀ ਡਿਊਟੀ ਹੁੰਦੀ ਹੈ।
ਜੀ।
ਅਗਰ ਪ੍ਰਧਾਨ ਨਹੀਂ ਚਾਹੁੰਦਾ ਸੁਧਾਰ, ਉਹ ਕੁਛ ਲੋਕ ਇਕੱਠੇ ਹੋ ਕੇ ਉਹਨੂੰ ਸੁਧਾਰ ਲਿਆਉਣਾ ਚਾਹੁੰਦੇ ਆ, ਕਿਉਂਕਿ ਜੋ ਹਾਲਤ ਪਾਰਟੀ ਦੀ ਅੱਜ ਹੋਈ ਹੈ, ਉਹ ਹਰ ਬੰਦਾ, ਹਰ ਪਾਰਟੀ ਦਾ ਸ਼ਖਸ ਹੈ ਜਿਹੜਾ ਅੱਜ ਉਹਨਾਂ ਨਾਲ ਵੀ ਜਿਹੜੇ ਬੈਠੇ ਆ, ਜਦੋਂ ਇਕੱਲਿਆਂ ਨਾਲ ਗੱਲ ਕਰੋਗੇ ਨਾ, ਉਹ ਵੀ ਕਹਿਣਗੇ ਯਾਰ ਬਹੁਤ ਬੁਰੀ ਹਾਲਤ ਹੋ ਰਹੀ ਹੈ।
ਜੀ। ਹੂੰ ਜੀ,
ਔਰ ਤਿੰਨ ਐਮ ਐਲ ਏ ਸਾਡੇ, ਤਿੰਨ ਚੋਂ ਦੋ ਤਾਂ ਆਪਣੀ ਹਿੰਮਤ ਨਾਲ ਜਿੱਤੇ ਆ, ਉਹਨਾਂ ਨੇ ਪਾਰਟੀ ਦਾ ਕੋਈ ਸਵਾਲ ਹੀ ਨਹੀਂ।
ਜੀ, ਹੂੰ
ਇੱਕ ਐਮ ਐਲ ਏ ਰਿਹਾ। ਐਡੀ ਵੱਡੀ ਪਾਰਟੀ ਜਿਹਨੇ ਰਾਜ ਕੀਤਾ ਹੋਵੇ, ਜਿਹੜੇ ਆਪੋਜੀਸ਼ਨ ਤੋਂ ਕੱਢ ਰਹੇ ਨਾ ਹੋਣ, ਜੇ ਰਾਜ ਨਹੀਂ ਤਾਂ ਆਪੋਜੀਸ਼ਨ ਦੇ ਲੀਡਰ ਤਾਂ ਹੈਗੇ ਹੈਗੇ।
ਜੀ ਜੀ।
ਪਹਿਲੀ ਵਾਰੀ ਹੋਇਆ ਕਿ ਅਸੀਂ ਪੰਦਰਾਂ ਸੀਟਾਂ 'ਤੇ ਆ ਗਏ। ਅਤੇ ਉਦੋਂ ਮੈਂ ਸਵਾਲ ਉਠਾਇਆ ਵਰਕਿੰਗ ਕਮੇਟੀ 'ਚ ਕਿ ਸੁਖਬੀਰ ਰਿਜ਼ਾਈਨ ਕਰ ਦਿਓ, ਅਸੀਂ ਵੱਡੇ ਬਾਦਲ ਸਾਹਿਬ ਨੂੰ ਲੈ ਲੈਂਦੇ।
ਜੀ।
ਲੇਕਿਨ ਉਹਨਾਂ ਨੇ ਨਹੀਂ ਮੰਨਿਆ।
ਪਰ ਜਿਹੜੇ ਹੁਣ ਤੱਕ ਨੌਬਤ ਆਈ ਹੈ ਉਹਦੇ ਕਹਿੰਦੇ ਕਿ sukhbir singh badal ਕਿਵੇਂ ਜ਼ਿੰਮੇਵਾਰ ਹੋ ਗਏ? ਤੁਸੀਂ ਵੀ ਤੇ ਮਲਾਈਆਂ ਛਕੀਆਂ ਸਰਕਾਰਾਂ 'ਚ, ਕਹਿੰਦੇ ਹਾਰਦੇ ਰਹੇ sukhdev singh dhindsa, ਤਾਂ ਵੀ ਅਸੀਂ ਭੇਜਦੇ ਰਹੇ ਪਾਰਲੀਮੈਂਟ।
ਮੈਂ ਤਾਂ ਮੈਂ ਤਾਂ ਇੱਕ ਵਾਰੀ ਹਰਿਆ, ਉਸ ਤੋਂ ਬਾਅਦ ਅਸੀਂ ਇਹ ਭੇਜਦੇ ਰਹੇ। ਸਾਡੀ ਕੁਰਬਾਨੀ ਦੇਖੋ, ਅਸੀਂ ਤਾਂ ਜੇਲ੍ਹਾਂ ਕੱਟੀਆਂ, ਅਸੀਂ ਹਰੇਕ ਮੋਰਚਾ 'ਚ ਗਏ। ਸੁਖਬੀਰ ਨੇ ਅੱਜ ਤੱਕ ਕਿਸੇ ਮੋਰਚੇ 'ਚ ਗਿਆ? ਸੁਖਬੀਰ ਦਾ ਕੋਈ ਮੈਨੂੰ ਦੱਸੇ ਵੀ ਇਹਨੇ ਕਦੇ ਜੇਲ੍ਹ ਕੱਟੀ ਇੱਕ ਦਿਨ ਦੀ? ਕੋਈ ਕਿਸ ਕਿਸ ਕਾ ਕਿਸ ਚੀਜ਼ ਦਾ ਕਰਦਾ ਹੈ ਗੁਮਾਨ ਕਿਸ ਦਾ? ਸਾਡੇ ਤੇ ਕਾਹਦੀ ਇਲਜ਼ਾਮ ਲਾਉਂਦਾ ਹੈ?
ਜੀ।
ਅਸੀਂ ਤਾਂ ਆਪਣੀ ਕੁਰਬਾਨੀਆਂ ਤੋਂ ਬਾਅਦ ਲਈ ਹੈ। ਸਾਨੂੰ ਤਾਂ ਅਸੀਂ ਸਾਨੂੰ ਅਸੀਂ ਅਸੀਂ ਕਿਸੇ ਦੀ ਉਹ ਨਹੀਂ ਲਈ, ਅਸੀਂ ਕਹੀਏ ਵੀ ਕੋਈ ਭਿੱਖਾ ਭਿਕਸ਼ਾ ਲਈ ਹੈ।
sukhbir singh badal ਦੇ ਖੇਮੇ ਦੇ ਲੀਡਰ ਪ੍ਰੈਸ ਕਾਨਫਰੰਸ ਜਿਹੜੇ ਕੱਲ ਕਰਦੇ ਆ, ਤੁਸੀਂ ਸੁਣੀ ਹੋਣੀ ਹੈ, ਮਹੇਸ਼ ਇੰਦਰ ਸਿੰਘ ਗਰੇਵਾਲ ਖਾਸ ਕਰਕੇ, ਉਹ ਤੁਹਾਡੇ ਤੇ ਬੜੇ ਸਵਾਲ ਚੁੱਕ ਗਏ, ਕਹਿੰਦੇ ਆਪਣੇ ਲਾਲਚਾਂ ਕਰ ਸਭ ਕੁਝ ਕਰ ਰਹੇ ਨੇ, ਪਾਰਟੀ ਕਰਕੇ ਨਹੀਂ।
ਗਰੇਵਾਲ ਦੀ ਉਹਨੂੰ ਮੇਰੀ ਗੱਲ ਸੁਣੋ, ਪਹਿਲਾਂ ਗਰੇਵਾਲ ਨੂੰ ਕੋਈ ਸੁਣਦਾ? ਗਰੇਵਾਲ ਨੇ ਸਿਵਾਏ ਇਸ ਤੋਂ ਕਿ ਉਹ ਚਾਪਲੂਸੀ ਕਰਨ ਤੋਂ ਬਾਅਦ ਉਹਦੇ ਕੋਲ ਹੈ ਕੁਛ? ਅੱਜ ਤੱਕ ਮੈਨੂੰ ਦੱਸ ਦਿਓ, ਉਹਦੇ ਟੀ ਵੀ ਬੰਦ ਕਰ ਦਿੰਦੇ ਲੋਕ। ਉਹਨੂੰ ਕਿੰਨਿਆਂ ਨੇ ਕਿਹਾ ਕਿ ਅਸੀਂ ਟੀ ਵੀ ਬੰਦ ਕਰ ਦਿੰਦੇ ਜਦੋਂ ਇਹਦਾ ਨਾਂ ਆਉਂਦਾ।
ਜੀ ਹੂੰ
ਉਹਦੀ ਮੇਰੇ ਨਾਲ ਗੱਲ ਕੀ ਕਰਦੇ ਹੋ ਤੁਸੀਂ?
ਹੂੰ
ਉਹਨੂੰ ਕੌਣ ਪੁੱਛਦਾ? ਉਹਦੀ ਕਿਹੜੀ ਗੱਲ ਹੈ? ਇਸ ਕਰਕੇ ਮੈਂ ਉਹ ਜਿਹੇ ਬੰਦਿਆਂ ਦੀ ਕੋਈ ਗੱਲ ਹੀ ਨਹੀਂ ਕਰਦਾ।
ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜਾ ਡੇਰੇ ਦੇ ਨਾਲ ਨਾਮ ਜੁੜਿਆ ਨਾ, ਪ੍ਰਦੀਪ ਕਲੇਰ ਇੱਕਦਮ ਉੱਠ ਕੇ ਆਉਂਦਾ, ਉਹਨੇ ਬੜੀ ਮੁਸੀਬਤ ਖੜੀ ਕੀਤੀ ਹੈ। ਕਹਿੰਦੇ ਡੇਰੇ ਸਿਰਸੇ ਦੇ ਵਿੱਚ ਮੱਥਾ ਟੇਕਣ ਵਾਲੇ ਇਕੱਲੇ sukhbir singh badal ਨਹੀਂ ਸੀ, ਢੀਂਡਸਾ ਦਲ ਵੀ ਜਾਂਦਾ ਰਿਹਾ, ਹੋਰ ਵੀ ਬਹੁਤ ਜਾਂਦੇ ਰਹੇ ਨੇ। ਉਹ ਡੇਰੇ ਦੀ ਝਾਕ ਦੇ ਵਿੱਚ ਰਹਿੰਦੇ ਸੀ ਹਮੇਸ਼ਾ।
ਗੱਲ ਤਾਂ ਡੇਰੇ ਦੀ ਗੱਲ ਛੱਡੋ, ਕੋਈ ਜਾਂਦਾ ਹੋਣਾ, ਮੈਂ ਨਹੀਂ ਗਿਆ।
ਤੁਹਾਡੇ ਸਪੁੱਤਰ ਨਹੀਂ ਗਏ ਪਰਮਿੰਦਰ ਸਿੰਘ ਢੀਂਡਸਾ?
ਉਹਨੇ ਮਾਫੀ ਮੰਗੀ, ਜੇ ਗਏ ਉਹਨੇ ਮਾਫੀ ਮੰਗੀ, ਅਕਾਲ ਤਖਤ ਤੋਂ ਜਾ ਕੇ ਮਾਫੀ ਮੰਗੀ ਸਾਰਿਆਂ ਨੇ, ਔਰ ਅਕਾਲ ਤਖਤ ਤੋਂ ਸਜ਼ਾ ਲਈ।
ਹੂੰ
ਜੇ ਗਏ ਹੋ ਤੇ ਉਹਨੇ ਲਈ ਗਈ। ਇਸ ਕਰਕੇ ਇਹ ਗੱਲ ਹੁਣ ਹੁਣ ਕਿਉਂ ਆਈਆਂ ਜੀ ਇਹ?
ਹੂੰ
ਕਿਉਂਕਿ ਨੰਗਾ ਕਰਤਾ ਉਹਨੂੰ ਹਰ ਚੀਜ਼ ਨੇ। ਹੁਣ ਅੱਜ ਰਜਿੰਦਰ ਸਿੰਘ ਦੀ ਆ ਰਹੀ ਹੈ, ਹਰ ਰੋਜ਼ ਨਵੀਂ ਤੋਂ ਨਵੀਂ ਆਉਂਦੀ ਹੈ ਕਿ ਇਹ ਮਿਲਦਾ ਰਿਹਾ, ਕਦੋਂ ਮਿਲਦਾ ਰਿਹਾ, ਕਦੋਂ ਗੱਲ ਹੁੰਦੀ ਰਹੀ, ਕਿਹਨੇ ਕਿਹਨੇ ਪੈਸੇ ਕਿੰਨੇ, ਐਸ ਜੀ ਪੀ ਸੀ ਨੇ ਕਿੰਨੇ ਖਰਚ ਕੀਤੇ, ਸਾਰੇ ਸਾਹਮਣੇ ਜਦੋਂ ਆ ਗਈ ਤੇ ਹੁਣ ਉਹ ਹੁਣ ਸਾਰਿਆਂ ਤੇ ਲਾਉਣ ਲੱਗੇ, ਕਦੇ ਬੀਜੇਪੀ ਤੇ ਲਾਉਣ ਲੱਗੇ, ਕਦੇ ਅੰਮ੍ਰਿਤਪਾਲ ਤੇ ਲਾਉਣ ਲੱਗੇ, ਇਹੀਆਂ ਜਿਹੀਆਂ ਗੱਲਾਂ ਕਰਦੇ ਆ।
ਜੀ ਹੂੰ ਜੀ ਜੀ।
ਉਹਨਾਂ ਦਾ ਕੋਈ ਗੱਲ ਨਹੀਂ, ਘਬਰਾਹਟ 'ਚ ਆ ਕੇ ਇਹੀਆਂ ਜਿਹੀਆਂ ਗੱਲਾਂ ਕਰਦੇ।
ਬਾਗੀ ਲੀਡਰਾਂ 'ਚ ਸਭ ਤੋਂ ਪਹਿਲਾ ਧੜਾ ਤੁਹਾਡਾ ਸੀ, ਤੁਸੀਂ ਪਾਰਟੀ ਵੀ ਵੱਖਰੀ ਬਣਾ ਲਈ, ਤੁਸੀਂ ਧਾੜ ਗਏ ਸੀ। ਆਪਣੇ ਪੁੱਤਰ ਨੂੰ ਵੀ ਕਿਹਾ ਕਿ ਮੈਂ ਇਸ ਗੱਲ ਦੇ ਉੱਤੇ ਟਿਕੇ ਰਹਿਣਾ ਕਿ ਜਦੋਂ ਤੱਕ sukhbir singh badal ਦੀ ਪ੍ਰਧਾਨਗੀ ਹੈ ਆਪਾਂ ਨਹੀਂ ਰਲੇਵਾਂ ਕਰਨਾ। ਫਿਰ ਤੁਸੀਂ ਫੈਸਲਾ ਲੈ ਲਿਆ।
ਨਹੀਂ ਨਹੀਂ, ਫੈਸਲਾ ਇਸ ਕਰਕੇ ਲਿਆ ਵੀ ਪਾਰਟੀ ਮਰ ਗਈ ਸੀ, ਪਾਰਟੀ ਨੂੰ ਦੁਬਾਰਾ ਖੜ੍ਹੀ ਕਰਨ ਲਈ ਅਸੀਂ ਫੈਸਲਾ ਲਿਆ, ਪਾਰਟੀ ਨੇ ਕੀਤਾ, ਮੈਂ ਕਮੇਟੀ ਬਣਾਈ, ਕਮੇਟੀ ਨੇ ਫੈਸਲਾ ਕੀਤਾ ਅਤੇ ਤਾਂ ਕਮੇਟੀ ਨੇ ਸਾਰੇ ਜ਼ਿਲ੍ਹਿਆਂ 'ਚ ਗਈ ਕਮੇਟੀ, ਅਤੇ ਫਿਰ ਉਹਨਾਂ ਫੈਸਲਾ ਕੀਤਾ ਕਿ ਨਹੀਂ, ਪਾਰਟੀ ਨੂੰ ਤਗੜਾ ਕਰਨ ਲਈ ਆਪਾਂ ਨੂੰ ਚਾਹੇ ਹੈਗਾ ਅੰਦਰ ਬੈਠ ਕੇ ਆਪਾਂ ਪਾਰਟੀ ਨੂੰ ਮਜ਼ਬੂਤ ਕਰੀਏ।
ਜੀ। ਹੂੰ ਇੱਕ ਪਾਸੇ ਤੁਹਾਨੂੰ ਰਲੇਵਾਂ ਕਰਾਉਣ ਤੋਂ ਬਾਅਦ ਮਾਣ ਦਿੱਤਾ ਜਾਂਦਾ, ਸਰਪ੍ਰਸਤ ਬਣਾ ਦਿੱਤਾ ਜਾਂਦਾ, ਬਾਅਦ ਚ ਕਹਿੰਦੇ ਤੁਸੀਂ ਸਾਡੇ ਹੁਣ ਸਰਪ੍ਰਸਤ ਨਹੀਂ, ਸਰਪਲਸ ਹੋ ਗਏ, ਇਹ ਤਾਂ ਵਾਧੂ ਦੇ ਲੀਡਰ ਹੈ।
ਇਹ ਮੇਰੇ ਮੈਂ ਤਾਂ ਪੌੜੀਆਂ ਚੜ੍ਹ ਕੇ ਆਇਆ, ਮੈਂ ਤਾਂ ਕੋਈ ਇਲੈਕਸ਼ਨ ਹਾਰਿਆ ਹੀ ਨਹੀਂ ਸੀ।
ਹੂੰ
ਪਹਿਲੀ ਵਾਰੀ ਹੈ ਜਿਹੜੀ ਉੱਨੀ ਸੌ ਸਤਾਨਵੇਂ 'ਚ ਮੈਂ ਇਲੈਕਸ਼ਨ ਲੜਿਆ।
ਜੀ।
ਮੈਂ ਲਗਾਤਾਰ ਚਾਰ ਵਾਰੀ ਐਮ ਐਲ ਏ ਬਣਿਆ, ਇੱਕ ਵਾਰੀ ਐਮ ਐਲ ਏ ਨਹੀਂ ਹਾਰਿਆ।
ਹੂੰ ਜੀ।
ਪਹਿਲੀ ਵਾਰੀ ਇੰਡੀਪੈਂਡੈਂਟ ਜਿੱਤ ਕੇ ਇਹ ਅਕਾਲੀ ਦਲ ਜੁਆਇਨ ਕੀਤਾ,
ਹੂੰ ਜੀ।
ਅਤੇ ਦੂਸਰੀ ਤਿੰਨ ਵਾਰੀ, ਇੱਕ ਵਾਰੀ ਮੈਂ ਲੋਕ ਸਭਾ ਜਿੱਤਿਆ, ਦੋ ਵਾਰੀ ਮੈਂ ਲੋਕ ਸਭਾ ਹਾਰਿਆ।
ਹੂੰ
ਤੇ ਇਹਨੂੰ ਪੁੱਛੇ, ਇਹਨਾਂ ਤੋਂ ਪੁੱਛੇ ਵੀ ਇਹ ਇਹ ਨਹੀਂ ਹਾਰੇ,
ਜੀ।
ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੀ ਹਾਰ ਗਏ ਸੀ, ਇਹ ਇਹ ਕਿੰਨੀ ਵਾਰੀ ਹਾਰ ਗਿਆ ਜੀ?
ਜੀ। ਹੂੰ
ਇਹ ਇਹਦੀ ਇੰਨੀ ਇੰਨੀ ਜਿੰਨੀ ਵਾਰੀ ਮੈਂ ਜਿੱਤ ਹਾਰਿਆ, ਇਹ ਉਨੀ ਵਾਰੀ ਇਹ ਹਾਰੇ।
ਹੂੰ
ਮੈਂ ਤਾਂ ਜਿੱਤਿਆ ਵੀ ਕਾਲਜ ਦੀ ਪ੍ਰਧਾਨਗੀ ਤੋਂ ਲਾ ਕੇ, ਸਰਪੰਚੀ ਤੋਂ ਲਾ ਕੇ, ਸੰਮਤੀ ਦੇ ਮੈਂਬਰੀ ਤੋਂ ਲੈ ਕੇ, ਮਾਰਕੀਟ ਕਮੇਟੀ ਦੇ ਚੇਅਰਮੈਨ ਤੋਂ ਲੈ ਕੇ, ਐਮ ਡੀ ਕੋਆਪਰੇਟਿਵ ਬੈਂਕ ਦਾ ਲੈ ਕੇ, ਸਾਰਿਆਂ ਤੋਂ ਮੈਂ ਜਿੱਤ ਆਇਆ
ਜੀ।
ਔਰ ਮੈਂ ਇੰਡੀਪੈਂਡੈਂਟ ਜਿੱਤ ਕੇ ਇਹਨੂੰ ਜੁਆਇਨ ਕੀਤਾ।
ਇੱਕ ਗੱਲ ਦੱਸੋ ਢੀਂਡਸਾ ਸਾਹਿਬ, sukhbir singh badal ਵਿੱਚ ਇਹੋ ਜਿਹੀ ਕਿਹੜੀ ਕਮੀ ਹੈ ਤੁਹਾਨੂੰ ਉਹ ਪ੍ਰਧਾਨ ਦੇ ਤੌਰ ਤੇ ਪ੍ਰਵਾਨ ਹੀ ਨਹੀਂ ਹੈ?
ਨਹੀਂ, ਮੈਨੂੰ ਇਸ ਕਰਕੇ ਨਹੀਂ ਹੈ ਕੋਈ ਸੁਖਬੀਰ ਨਾਲ ਨਹੀਂ, ਅਸੀਂ ਤਾਂ ਬਣਾਇਆ ਉਹਨੂੰ,
ਹੂੰ
ਅਸੀਂ ਤਾਂ ਬਣਾਉਣ ਵਾਲੇ ਹਾਂ ਉਹਦੀ। ਇਸ ਕਰਕੇ ਪ੍ਰਧਾਨਗੀ ਤੇ ਕਿ ਉਹਨੂੰ ਉਹਨੇ ਉਹਦੀ ਉਸ 'ਚ ਹਾਰ ਗਏ ਸੀ,
ਜੀ।
ਇੱਕ ਵਾਰੀ ਨਹੀਂ ਹਾਰੇ, ਦੋ ਵਾਰੀ ਹਾਰੇ, ਫਿਰ ਤੀਜੀ ਵਾਰੀ ਫਿਰ ਹਾਰ ਗਏ, ਅਤੇ ਹੁਣ ਹੁਣ ਅਜੇ ਵੀ ਪ੍ਰਧਾਨ ਰਹੇ ਉਹ।
ਸੁਖਬੀਰ ਬਾਦਲ ਦੇ ਖੇਮੇ ਵਾਲੇ ਲੀਡਰ ਤਾਂ ਅੱਜ ਵੀ ਕਹਿ ਰਹੇ, ਕਹਿੰਦੇ ਉਹਨਾਂ ਨੇ ਕੋਰ ਕਮੇਟੀ 'ਚ, ਵਰਕਿੰਗ ਕਮੇਟੀ 'ਚ ਕਹਿ ਦਿੱਤਾ ਸੀ ਕਿ ਜਿਹੜਾ ਪ੍ਰਧਾਨ ਬਣਨ ਨੂੰ ਤਿਆਰ ਹੈ ਬਣ ਜਾਓ, ਮੈਂ ਤਾਂ ਮਨਾ ਨਹੀਂ ਕਰਦਾ।
ਨਹੀਂ, ਉਹ ਉਹ ਸਾਰਿਆਂ ਨੇ ਉਹਨਾਂ ਕਮੇਟੀ ਆਪ ਬਣਾਈ ਸੀ, ਕਮੇਟੀ ਨੇ ਕਿਹਾ ਸੀ, ਝੁੰਦਾ ਕਮੇਟੀ ਉਸੇ ਨਹੀਂ ਬਣਾਈ ਸੀ ਨਾ, ਕਮੇਟੀ ਨੇ ਕੀ ਕਿਹਾ ਸੀ?
ਜੀ। ਹੂੰ
ਇਹੀ ਕਿਹਾ ਸੀ ਨਾ ਵੀ ਪ੍ਰਧਾਨ ਛੱਡ ਦੇ, ਸਾਰਾ ਬੁਰੀ ਹਾਲਤ ਹੋ ਗਈ। ਇਸ ਕਰਕੇ ਮੈਂ ਸਮਝਦਾ ਇੱਕ ਇੱਕ ਐਮ ਐਲ ਏ ਹੈ ਸਾਡਾ,
ਜੀ।
ਅੱਜ ਤੱਕ ਪਾਰਟੀ ਦਾ ਇਹ ਇੰਨੀ ਬੁਰੀ ਹਾਲਤ ਦੇਖੀ ਹੈ?
ਝੁੰਦਾ ਕਮੇਟੀ ਦਾ ਵੀ ਉਹੀ ਦਲੀਲ ਦਿੰਦੇ ਆ, ਕਹਿੰਦੇ ਜਿੱਥੋਂ ਤੱਕ ਝੁੰਦਾ ਕਮੇਟੀ ਦੀਆਂ ਸਿਫਾਰਸ਼ਾਂ ਆਪ ਨੂੰ ਸੂਟ ਕਰਦੀਆਂ ਉਦੋਂ ਤੋਂ ਮੰਨ ਲੈਂਦੇ ਆ ਬਾਗੀ ਅਕਾਲੀ ਦਲ, ਤੇ ਜਿਹੜੇ ਨਹੀਂ ਸੂਟ ਕਰਦੀਆਂ ਉਹ ਕਹਿ ਦਿੰਦੇ ਆ ਕਿ ਝੁੰਦਾ ਕਮੇਟੀ ਲਾਗੂ ਕਿਉਂ ਨਹੀਂ ਹੋਈ ਰਿਪੋਰਟ।
ਨਹੀਂ ਨਹੀਂ, ਕਿਉਂ, ਕਿਹੜੀ ਗੱਲ ਨਹੀਂ ਅਸੀਂ ਮੰਨੀ ਜੀ? ਅਸੀਂ ਕਿਹਾ ਝੁੰਦਾ ਕਮੇਟੀ ਦਾ ਮੰਨਣਾ, ਇਹਨੇ ਆਪ ਬਣਾਈ, ਉਹਦੀ ਤਾਂ ਮੰਨੇ।
ਜੀ।
ਇਸ ਕਰਕੇ ਮੈਂ ਸਮਝਦਾ ਕਿ ਸਿਵਾਏ ਇਹ ਘਬਰਾਹਟ ਤੋਂ ਬਿਨਾਂ ਹੋਰ ਕੋਈ ਇਹਨਾਂ ਕੋਲ ਗੱਲ ਨਹੀਂ। ਉਹਨਾਂ ਨੇ ਚਾਰ ਅੱਠ ਕਿਉਂ ਕੱਢੇ ਜੀ?
ਜੀ।
ਕੋਈ ਅੱਠ ਤਾਂ ਨਹੀਂ, ਅੱਠ ਅੱਠ ਮੈਂਬਰਾਂ ਨੇ ਤਾਂ ਨਹੀਂ ਸ਼ੁਰੂ ਕੀਤਾ ਸੀ।
ਹੂੰ।
ਸੁਧਾਰ ਕਮੇਟੀ ਜਿਹੜੀ ਬਣੀ ਹੈ ਸੁਧਾਰ ਕਰਨ ਲਈ, ਉਹਦੇ ਉਹੀ ਅੱਠੇ ਤਾਂ ਨਹੀਂ ਸੀ, ਉਹਨੂੰ ਚੁਣ ਚੁਣ ਕੇ ਕੱਢਿਆ।
ਜੀ, ਹੂੰ ਹੂੰ ਕੀ ਸਭ ਤੋਂ ਵੱਧ ਖਤਰਾ ਇਹਨਾਂ ਲੀਡਰਾਂ ਤੋਂ?
ਹਾਂ, ਇਹਨਾਂ ਤੋਂ ਲੜਨ ਤੋਂ ਖਤਰਾ ਸੀ ਜਿਹਨਾਂ ਤੋਂ, ਉਹਨਾਂ ਤੋਂ ਉਹਨਾਂ ਨੂੰ ਕਿਉਂ ਕੱਢਿਆ ਸੀ?
ਜੀ। ਇੱਕ ਤੁਹਾਡੇ ਤੋਂ ਇਹ ਜ਼ਰੂਰ ਲੋਕ ਉਮੀਦ ਕਰਨਗੇ ਕਿ ਇਮਾਨਦਾਰੀ ਨਾਲ ਤੁਸੀਂ ਜਵਾਬ ਦਿਓ। ਇੱਕ ਤਾਂ ਧਾਰਮਿਕ ਸਜ਼ਾ ਹੁੰਦੀ ਹੈ, ਇੱਕ ਕਾਨੂੰਨੀ। ਕਾਨੂੰਨੀ ਦੇ ਵਿੱਚ ਤਾਂ ਘਚੋਲ ਹੀ ਤੁਹਾਡੀ ਸ਼੍ਰੋਮਣੀ ਅਕਾਲੀ ਦਲ ਦੀ ਉਸ ਵੇਲੇ ਦੀ ਸਰਕਾਰ ਨੇ ਇੰਨਾ ਪਾਤਾ ਕਿ ਉਹਦੀ ਆਸ ਹੁਣ ਬੱਝਦੀ ਨਹੀਂ ਕਿ ਇਨਸਾਫ ਮਿਲੂਗਾ। ਹੁਣ ਧਾਰਮਿਕ ਸਜ਼ਾ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਤੁਸੀਂ ਜਾਂਦੇ ਹੋ, ਉੱਥੇ ਜਾਣੇ ਅਣਜਾਣੇ ਸ਼ਬਦ ਬੜਾ ਚੱਲਦਾ ਹੈ। ਜਾਣੇ 'ਚ ਗਲਤੀਆਂ ਕਿਹੜੀਆਂ ਹੋਈਆਂ, ਅਣਜਾਣੇ 'ਚ ਕੋਈ ਮੰਨਣ ਨੂੰ ਤਿਆਰ ਕਿਉਂ ਨਹੀਂ ਹੈ?
ਕਿਹੜੇ ਅਸੀਂ ਤਾਂ ਮੰਨਦੇ ਐਸੇ ਕਿ ਵੀ ਸਾਤੋਂ ਗਲਤੀਆਂ ਜਿਹੜੀਆਂ ਹੋਈਆਂ ਅਸੀਂ ਮੰਨਣ ਨੂੰ ਤਿਆਰ ਹਾਂ, ਅਸੀਂ ਤਾਂ ਮਾਫੀ ਮੰਗਣ ਆਇਆ, ਹੋਰ ਕੀ ਕਰ ਸਕਦਾ ਬੰਦਾ?
ਹੂੰ ਹੂੰ ਮਤਲਬ ਜਿਹੜੀਆਂ ਉਹ ਚਾਰ ਲਿਖੀਆਂ ਸੀ ਉਹੀ ਤੁਹਾਡੀਆਂ ਵੱਡੀਆਂ ਗਲਤੀਆਂ ਮੰਨਦੇ ਹੋ? ਇੱਕ ਡੇਰਾ ਸਿਰਸਾ ਦਾ ਨਾਲ ਜੋੜ ਕੇ ਇੱਕ ਉਹਨਾਂ ਅਫਸਰਾਂ ਨੂੰ ਅਹੁਦੇਦਾਰੀਆਂ ਦੇਣੀਆਂ ਜਿਨ੍ਹਾਂ
ਨਹੀਂ ਨਹੀਂ, ਅਸੀਂ ਅਸੀਂ ਇਹ ਕਿਹਾ ਸੀ ਇਹ ਇਹ ਤਾਂ ਬੱਜਰ ਗੁਨਾਹ ਨੇ, ਗੁਨਾਹ ਬਹੁਤ ਕੀਤੇ ਹੋਣਗੇ, ਬੜੀ ਗੁਨਾਹ ਹੋਏ ਹੋਣਗੇ, ਪਰ ਇਹ ਬੱਜਰ ਗੁਨਾਹ ਕੀਤੇ ਨੇ
ਜੀ
ਜਿਹੜੇ ਧਾਰਮਿਕ ਤੌਰ ਤੇ ਸੂਟ ਨਹੀਂ ਕਰਦੇ ਪਾਰਟੀ ਨੂੰ, ਇਸ ਕਰਕੇ ਕੀਤਾ ਸੀ।
ਹੂੰ ਤਾਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਥੇਦਾਰ ਤੋਂ ਜਿਹੜਾ ਹੁਕਮ ਆਉਂਦਾ ਹੈ ਉਹਦੇ ਲਈ ਤਿਆਰ ਬੈਠੇ ਹੋ ਤੁਸੀਂ ਕਿ ਸਜ਼ਾ ਜਿਹੜੀ ਲੱਗਦੀ ਹੈ, ਜਿਹੜੀ ਉਮਰ 'ਚ ਮਰਜ਼ੀ?
ਉਹ ਤਾਂ ਹਰੇਕ ਨੂੰ ਇਹ ਮਜਬੂਰੀ ਕੀ ਹੈ, ਤਾਂ ਜ਼ਰੂਰੀ ਹੈ ਕਿ ਉਹ ਪੰਜੇ ਸਿੰਘ ਸਾਹਿਬਾਨ ਜਿਹੜੇ ਕਰਨਗੇ ਉਹਦੇ ਹਿਸਾਬ ਨਾਲ ਮੰਨਣੀ ਪਏ।
ਹੂੰ ਜੀ ਹੂੰ
ਪਰ ਅੱਜ ਸਿੱਖ ਜਗਤ ਤੋਂ ਜਾ ਕੇ ਪੁੱਛੋ ਲੋਕ ਕਿਹਨੂੰ ਚਾਹੁੰਦੇ ਨੇ, ਲੋਕ ਕੀ ਚਾਹੁੰਦੇ ਨੇ?
ਹੂੰ ਹੂੰ ਹੂੰ
ਕੀ ਉਹ ਸੁਖਬੀਰ ਨੂੰ ਚਾਹੁੰਦੇ ਨੇ? ਕੀ ਉਹ ਸੁਖਬੀਰ ਨਾਲ ਨੇ? ਇਹ ਮੈਨੂੰ ਦੱਸ ਦੇਣ।
ਤੁਹਾਡਾ ਮਨ ਕੀ ਕਹਿੰਦਾ, ਕਿਹਨੂੰ ਚਾਹੁੰਦੇ ਆ?
ਕਿਸੇ ਨੂੰ ਨਹੀਂ। ਮੈਂ ਇਹ ਮੈਨੂੰ ਕਹਿੰਦੇ ਕਿ ਕੌਣ ਬਣੂਗਾ ਜੀ? ਮੈਂ ਕਿਹਾ ਜਿਹਨੂੰ ਲੋਕ ਚੁਣਨਗੇ,
ਜੀ
ਜਿਹਨੂੰ ਲੋਕ ਚੁਣਨਗੇ ਉਹ ਬਣੂਗਾ।
ਹੂੰ
ਡੈਮੋਕ੍ਰੈਟਿਕ ਪਾਰਟੀ ਹੈ, ਇਹ ਨਹੀਂ ਹੈ ਕਿ ਕੋਈ ਅਸੀਂ ਅੱਜ ਹੀ ਕਿਸੇ ਨੂੰ ਕਹਿ ਦਈਏ ਵੀ ਇਹਨੂੰ, ਉਦੋਂ ਕੌਣ ਕੈਂਡੀਡੇਟ ਹੁੰਦਾ, ਕਿਹਦੇ ਹੱਕ 'ਚ ਹੁੰਦੇ ਨੇ ਡੈਲੀਗੇਟ, ਉਹ ਤਾਂ ਵਕਤ ਹੀ ਦੱਸੇਗਾ ਨਾ।
ਹੂੰ ਇੱਕ ਆਖਰੀ ਸਵਾਲ ਹੈ, ਜਿਹੜੇ ਵੀ ਬਾਗੀ ਸੁਰ ਚੁੱਕ ਰਹੇ ਆ, ਸਣੇ ਤੁਹਾਡਾ ਨਾਮ ਲੈਂਦੇ ਆ, ਕਹਿੰਦੇ ਇਹ ਤਾਂ ਸਾਰੇ ਕੇਂਦਰ ਦੇ ਭਾਜਪਾ ਦੇ, ਤੁਹਾਡੇ ਲਈ ਤੇ ਉਹਨਾਂ ਨੇ ਸ਼ਬਦ ਹੀ ਨਵਾਂ ਘੜਤਾ, ਕਹਿੰਦੇ ਆਪਰੇਸ਼ਨ ਨਾਗਪੁਰ ਦਾ ਸ਼ਿਕਾਰ ਹੋਏ ਹੋਏ ਲੋਕ ਆਏ ਸਾਰੇ।
ਮੈਂ ਤਾਂ ਅੱਜ ਤੱਕ ਨਾਗਪੁਰ ਦਾ ਪਤਾ ਵੀ ਨਹੀਂ ਹੈ ਕਿੱਥੇ, ਨਾ ਹੀ ਮੈਂ ਕਦੇ ਆਰ ਐਸ ਐਸ ਦੇ ਮੈਂਬਰ ਨਾਲ ਕਦੇ ਮਿਲਿਆ।
ਹੂੰ ਪਰ ਭਾਜਪਾ ਨਾਲ ਜਾਣ ਦੀਆਂ ਮਜਬੂਰੀਆਂ ਕੀ ਰਹੀਆਂ? ਤੁਸੀਂ ਪਹਿਲਾਂ ਵੀ ਕੀ ਹੁਣ ਕੱਲ ਨੂੰ ਵੀ ਤਿਆਰ ਹੈ ਭਾਜਪਾ ਨਾਲ ਜੇ ਬਣਦੀ?
ਨਹੀਂ, ਭਾਜਪਾ ਨਾਲ ਸਾਡੇ ਤੋਂ ਛੇ ਮਹੀਨਿਆਂ ਤੋਂ ਮੇਰੀ ਟੈਲੀਫੋਨ 'ਤੇ ਕਿਸੇ ਨਾਲ ਗੱਲ ਹੋਈ ਹੋਵੇ, ਮੈਂ ਕਿਸੇ ਨੂੰ ਮਿਲਿਆ ਹੋਵਾਂ।
ਹੂੰ ਜੀ
ਜਦੋਂ ਮੈਂ ਛੱਡਿਆ ਉਸ ਤੋਂ ਬਾਅਦ ਮੈਂ ਇੱਧਰ ਅਕਾਲੀ ਦਲ 'ਚ ਆ ਗਿਆ।
ਹੂੰ
ਉਸ ਤੋਂ ਬਾਅਦ ਮੈਂ ਇੱਕ ਇੱਕ ਕਿਸਮ ਦੇ ਇੱਕ ਇੱਕ ਵੀ ਕਿਸੇ ਤਰੀਕੇ ਨਾਲ ਮੈਂ ਉਹਨਾਂ ਨਾਲ ਬੀਜੇਪੀ ਨਾਲ ਗੱਲ ਨਹੀਂ ਕੀਤੀ।
ਤਾਂ ਹੁਣ ਸ਼੍ਰੋਮਣੀ ਅਕਾਲੀ ਦਲ ਨੇ ਦੇ ਫੈਸਲੇ ਕੀਤੇ, ਤੁਸੀਂ ਰੱਦ ਕੀਤੇ, ਉਹਨਾਂ ਨੇ ਤੁਹਾਨੂੰ ਹੀ ਪਾਰਟੀ ਚੋਂ ਰੱਦ ਕਰ ਦਿੱਤਾ, ਹੁਣ ਅਗਲਾ ਰਸਤਾ ਕੀ ਬਚਦਾ ਤੁਹਾਡੇ ਕੋਲ?
ਅਸੀਂ ਤਾਂ ਮੀਟਿੰਗ ਕਰਾਂਗੇ, ਅਸੀਂ ਇਹ ਡੈਮੋਕ੍ਰੈਟਿਕ ਪਾਰਟੀ ਹੈ, ਜਿਹੜੇ ਫੈਸਲਾ ਕਰੂਗੀ ਪਾਰਟੀ। ਅਸੀਂ ਡੈ- ਅਸੀਂ ਕਰਾ ਰਹੇ ਹਾਂ, ਫੈਸਲਾ ਕੀਤਾ ਉਦਣ ਕਿ ਅਸੀਂ ਡੈਲੀਗੇਟ ਇਜਲਾਸ ਬੁਲਾਵਾਂਗੇ।
ਜੀ ਹੂੰ
ਉਹਦਾ ਅਹ, ਕਦੋਂ ਬੁਲਾਵਾਂਗੇ, ਉਹ ਪਾਰਟੀ ਬੈਠ ਬ- ਬ- ਬੰਦੇ ਬੈਠ ਕੇ ਫੈਸਲਾ।
ਜੀ, ਬਹੁਤ ਸ਼ੁਕਰੀਆ ਜੀ।
Thank you.
ਤਾਂ Sukhdev Singh Dhindsa ਹੋਰਾਂ ਨੇ ਆਪਣੇ ਵਿਚਾਰ ਰੱਖਿਆ ਕਿ ਉਹਨਾਂ ਬਾਰੇ ਜਿਹੜਾ ਲਿਆ ਗਿਆ ਪਾਰਟੀ ਦਾ ਫੈਸਲਾ, ਉਸ ਦੇ ਬਾਰੇ ਉਹ ਕੀ ਸੋਚਦੇ ਆ ਤੇ ਉਹਨਾਂ ਦੀ ਅਗਲੀ ਰਣਨੀਤੀ ਕੀ ਰਹਿਣ ਵਾਲੀ ਹੈ।